1 July ਤੋਂ ਮੋਬਾਈਲ SIM Card ਨੂੰ ਲੈ ਕੇ ਨਿਯਮ ਬਦਲਣ ਜਾ ਰਹੇ ਨੇ। ਨਵੇਂ ਨਿਯਮ 15 ਮਾਰਚ 2024 ਨੂੰ Telecom Regulatory Authority of India ਦੁਆਰਾ ਜਾਰੀ ਕੀਤੇ ਗਏ ਸਨ। ਇਹ ਨਿਯਮ 1 July 2024 ਤੋਂ ਦੇਸ਼ ਭਰ ਵਿੱਚ ਲਾਗੂ ਹੋ ਜਾਣਗੇ। ਟਰਾਈ ਦਾ ਕਹਿਣਾ ਹੈ ਕਿ ਨਿਯਮਾਂ ਵਿੱਚ ਬਦਲਾਅ ਕਰਨ ਨਾਲ ਧੋਖਾਧੜੀ ਦੀਆਂ ਘਟਨਾਵਾਂ ਨੂੰ ਰੋਕਿਆ ਜਾ ਸਕਦਾ ਹੈ। ਹਾਲਾਂਕਿ ਇਸ ਕਰਕੇ ਆਪ ਉਪਭੋਗਤਾਵਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਟਰਾਈ ਦੇ ਨਵੇਂ ਨਿਯਮਾਂ ਅਨੁਸਾਰ ਜਿਨ੍ਹਾਂ ਮੋਬਾਈਲ ਉਪਭੋਗਤਾਵਾਂ ਨੇ ਹਾਲ ਹੀ ਵਿੱਚ ਆਪਣੇ ਸਿਮ ਕਾਰਡਾਂ ਦੀ ਅਦਲਾ ਬਦਲੀ ਕੀਤੀ ਹੈ, ਉਹ ਆਪਣਾ ਮੋਬਾਈਲ ਨੰਬਰ ਪੋਰਟ ਨਹੀਂ ਕਰ ਸਕਣਗੇ। ਸਿਮ ਸਵੈਪਿੰਗ ਸਿਮ ਦੀ ਅਦਲਾ ਬਦਲੀ ਨੂੰ ਕਿਹਾ ਜਾਂਦਾ ਹੈ। ਦਰਅਸਲ ਸਿਮ ਸਵੈਪਿੰਗ ਵਿੱਚ ਉਪਭੋਗਤਾ ਆਪਣੇ ਟੈਲੀਕਾਮ ਆਪਰੇਟਰ ਨੂੰ ਆਪਣਾ ਪੁਰਾਣਾ ਸਿਮ ਬਦਲਣ ਅਤੇ ਨਵਾਂ ਸਿਮ ਲੈਣ ਲਈ ਕਹਿੰਦੇ ਨੇ। ਟਰਾਈ ਦਾ ਕਹਿਣਾ ਹੈ ਕਿ ਇਸ ਨਵੇਂ ਨਿਯਮ ਨਾਲ ਧੋਖਾਧੜੀ ਦੀਆਂ ਘਟਨਾਵਾਂ ਨੂੰ ਰੋਕਣ 'ਚ ਮਦਦ ਮਿਲੇਗੀ। ਨਵਾਂ ਨਿਯਮ ਧੋਖਾਧੜੀ ਕਰਨ ਵਾਲਿਆਂ ਨੂੰ ਸਿਮ ਸਵੈਪਿੰਗ ਜਾਂ ਬਦਲਣ ਤੋਂ ਤੁਰੰਤ ਬਾਅਦ ਮੋਬਾਈਲ ਕਨੈਕਸ਼ਨ ਨੂੰ ਪੋਰਟ ਕਰਨ ਤੋਂ ਰੋਕਣ ਲਈ ਲਾਗੂ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਦੇ ਸਮੇਂ ਵਿੱਚ ਸਿਮ ਸਵੈਪਿੰਗ ਧੋਖਾਧੜੀ ਵਿੱਚ ਕਾਫੀ ਵਾਧਾ ਹੋਇਆ ਹੈ। ਇਸ ਵਿੱਚ ਧੋਖੇਬਾਜ਼ ਉਪਭੋਗਤਾਵਾਂ ਦੇ ਪੈਨ ਕਾਰਡ ਅਤੇ ਆਧਾਰ ਫੋਟੋਆਂ ਨੂੰ ਆਸਾਨੀ ਨਾਲ ਕੈਪਚਰ ਕਰ ਲੈਂਦੇ ਨੇ। ਇਸ ਤੋਂ ਬਾਅਦ ਉਹ ਮੋਬਾਈਲ ਗੁਆਚਣ ਦਾ ਬਹਾਨਾ ਲਗਾ ਕੇ ਨਵਾਂ ਸਿਮ ਕਢਾ ਲੈਂਦੇ ਨੇ। ਇਸ ਤੋਂ ਬਾਅਦ ਤੁਹਾਡੇ ਨੰਬਰ ਤੇ ਪ੍ਰਾਪਤ ਹੋਇਆ OTP ਧੋਖੇਬਾਜ਼ ਤੱਕ ਪਹੁੰਚ ਜਾਂਦਾ ਹੈ, ਜਿਸ ਨਾਲ ਧੋਖਾਧੜੀ ਹੋ ਸਕਦੀ ਹੈ। ਇਸ ਲਈ ਸਰਕਾਰ ਨੇ ਹੁਣ ਵੱਡਾ ਫੈਸਲਾ ਲਿਆ ਹੈ। ਕੇਂਦਰ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ। ਜਿਹੜੀਆਂ ਸਿਮ ਸਵੈਪਿੰਗ ਹੋ ਜਾਂਦੀਆਂ ਸੀ ਆਸਾਨੀ ਨਾਲ, ਹੁਣ ਉਹ ਸਿਮ ਸਵੈਪ ਨਹੀਂ ਹੋਵੇਗਾ, ਜਿਸ ਨਾਲ ਲੋਕਾਂ ਦਾ ਜਿਹੜਾ ਇਹ ਧੋਖਾਧੜੀ ਤੋਂ ਬਚਾਅ ਹੋਵੇਗਾ। ਤੇ ਸਰਕਾਰ ਨੇ ਫਿਰ ਵੀ ਚੇਤਾਵਨੀ ਕੀ ਦਿੱਤੀ ਹੈ ਕਿ ਕੋਈ ਵੀ ਅਨਨੋਨ ਮੈਸੇਜ ਤੇ ਲਿੰਕ ਤੇ ਕਲਿੱਕ ਨਾ ਕਰੋ। ਕਿਸੇ ਵੀ ਕਾਲ ਜੇ ਤੁਹਾਨੂੰ ਕੋਈ ਨਹੀਂ ਜਾਣਦਾ, ਉਸ ਨੂੰ ਆਪਣੀ ਜਾਣਕਾਰੀ ਸਾਂਝੀ ਨਾ ਕਰੋ।